ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜਨਾਬ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ। ਆਰਾਮ ਖਿੱਚ ਖਿੱਚ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਮੇਰੀ ਬੇਨਤੀ ਹੈ ਕਿ ਅ, ਕੱਪੜਿਆਂ ਨੂੰ ਥੋੜੀ ਰੋਕ ਲਾਈ ਜਾਏ ਹੁਣ, ਕਿਉਂਕਿ ਸਾਡੇ ਕੋਲ ਤਕਰੀਬਨ ਇੱਕ ਟਰੱਕ ਤੇ ਇੱਕ ਟਰਾਲਾ ਕੱਪੜੇ ਹੀ ਹੋ ਗਏ।
ਹਾਂਜੀ।
ਮੇਰੀ ਬੇਨਤੀ ਹੈ ਕਿ ਇਸ ਤੋਂ ਬਾਅਦ ਸਾਨੂੰ ਅ, ਘ- ਘਰ ਦੀਆਂ ਛੋਟੀਆਂ ਛੋਟੀਆਂ ਚੀਜ਼ਾਂ, ਜਿਸ ਤਰ੍ਹਾਂ ਚਮਚੇ, ਗਲਾਸ, ਕੋਲੀਆਂ, ਛੋਟੀਆਂ ਪਤੀਲੀਆਂ, ਕੜਛੀਆਂ, ਉਹਨਾਂ ਮੇਰੇ ਵੀਰਾਂ ਕੋਲ ਜੋ ਹੜ੍ਹ ਵਿੱਚ ਪਰੇਸ਼ਾਨ ਹੋਏ ਨੇ, ਉਹਨਾਂ ਕੋਲ ਇਸ ਵੇਲੇ ਕੋਈ ਚੀਜ਼ ਨਹੀਂ ਹੈ। ਉਹਨਾਂ ਕੋਲ ਖਾਣਾ ਪਕਾਉਣ ਵਾਸਤੇ ਕੋਈ ਚੀਜ਼ ਨਹੀਂ ਹੈ, ਕੋਈ ਬਰਤਨ ਨਹੀਂ ਹੈ, ਖਾਣ ਵਾਸਤੇ ਬਰਤਨ ਨਹੀਂ ਹੈ। ਮਤਲਬ ਘਰ ਦੀਆਂ ਜੋ ਚੀਜ਼ ਤੁਸੀਂ ਸਮਝ ਸਕਦੇ ਹੋ ਕਿ ਇਹ ਚੀਜ਼ ਘਰ ਹੀ ਜ਼ਰੂਰੀ, ਜਿਸ ਤਰ੍ਹਾਂ ਇਹ ਜਿਹੜੀਆਂ ਘਰ ਦੀਆਂ ਔਰਤਾਂ ਨੂੰ ਪਤਾ ਹੁੰਦਾ, ਚਕਲਾਂ ਬੇਲਾਂ, ਇੱਕ ਇੱਕ ਪਤੀਲਾ, ਕੜਛੀਆਂ, ਪੂਣੀ, ਚਾਹ ਵਾਲੀ ਪੂਣੀ, ਛੋਟੇ ਪਤੀਲੇ, ਫਰਾਈ ਪੈਨ, ਇਸ ਤਰ੍ਹਾਂ ਦੀਆਂ ਚੀਜ਼ਾਂ ਦਿਓ ਸਾਨੂੰ, ਉਹ ਵੀ ਉੱਥੇ ਜ਼ਰੂਰਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸਮੂਹ ਸੰਗਤ ਨੂੰ ਇੱਕ ਵਾਰ ਫਿਰ ਬੇਨਤੀ ਕੀਤੀ ਜਾਂਦੀ ਹੈ ਕਿ ਜਿਸ ਤਰ੍ਹਾਂ ਕਿ ਆਪ ਜੀ ਭਲੀ ਪ੍ਰਕਾਰ ਜਾਣੂ ਹੋ ਕਿ ਕੱਲ ਤੋਂ ਜੋ ਪੰਜਾਬ ਹੜ੍ਹ ਪੀੜਤਾਂ ਲਈ ਜੋ ਸੇਵਾਵਾਂ ਹਨ, ਉਹ ਪੂੰਛ ਦੀ ਸੰਗਤ ਬੜੀ ਉਤਸ਼ਾਹ ਨਾਲ ਜੋ ਹੈ ਕਰ ਰਹੀ ਹੈ। ਸਾਡੇ ਕੋਲ ਕਾਫੀ ਰਸਦ ਜੋ ਹੈ ਉਹ ਪਹੁੰਚ ਚੁੱਕੀ ਹੈ। ਅ, ਇੱਕ ਸੰਗਤਾਂ ਦੇ ਚਰਨਾਂ 'ਚ ਬੇਨਤੀ ਸੀ ਕਿ ਆਪ ਜੀ ਕੋਸ਼ਿਸ਼ ਕਰੋ ਕਿ ਅ, ਜੋ ਛੋਟੇ ਪੈਕਿੰਗ ਸਾਡੇ ਕੋਲ ਅਵੇਲੇਬਲ ਹੈ, ਜਿਸ ਤਰ੍ਹਾਂ ਕਿ ਖੰਡ ਪੈਕਟ ਕਿਲੋ ਦਾ, ਦਾਲਾਂ ਕਿਲੋ ਕਿਲੋ ਵਾਲੀਆਂ, ਆਟਾ ਪੰਜ ਕਿਲੋ ਦਸ ਕਿਲੋ ਦਾ ਪੈਕ, ਚਾਵਲ ਪੰਜ ਕਿਲੋ ਦਸ ਕਿਲੋ ਦਾ ਪੈਕ, ਛੋਟੇ ਪੈਕ ਹੀ ਲੈ ਕੇ ਪਹੁੰਚਾਉਣ ਦੀ ਕਿਰਪਾਲਤਾ ਕਰੋ, ਕਿਉਂਕਿ ਫਿਰ ਇੱਥੇ ਪੈਕਿੰਗ ਵਿੱਚ ਸਾਨੂੰ ਬਹੁਤ ਬੜਾ ਸਮਾਂ ਲੱਗ ਜਾਂਦਾ ਹੈ ਅਤੇ ਕਾਫੀ ਜੋ ਹੈ ਉਹ ਮੈਨ ਪਾਵਰ ਦੀ ਜ਼ਰੂਰਤ ਹੈ।
ਤੇਲ, ਤੇਲ ਕਿਲੋ ਦਾ।
ਸਾਨੂੰ ਕੋਈ ਵੱਡੀ ਥਾਂ ਵੀ ਜੋ ਹੈ ਉਹ ਅ, ਨਹੀਂ ਮਿਲੀ ਹੈ ਜਿਸ ਵਿੱਚ ਅਸੀਂ ਰੱਖ ਕੇ ਸਾਰਾ ਸਮਾਨ ਜੋ ਹੈ ਉਹ ਕਾਫੀ ਸੰਗਤ ਬਿਠਾ ਕੇ ਪੈਕ ਕਰ ਸਕੀਏ। ਤੋ ਇਹ ਇੱਕ ਵਾਰ ਫਿਰ ਸੰਗਤਾਂ ਦੇ ਚਰਨਾਂ 'ਚ ਮੇਰੀ ਬੇਨਤੀ ਸੀ ਕਿ ਅਗਰ ਆਪ ਜੀ ਅ, ਕੋਸ਼ਿਸ਼ ਕਰੋ ਕਿ ਜੋ ਛੋਟੀ ਪੈਕਿੰਗ ਅਵੇਲੇਬਲ ਹੈ ਸਾਡੇ ਕੋਲ, ਜਿਸ ਤਰ੍ਹਾਂ ਅ, ਕੁਝ ਸੰਗਤਾਂ ਜੋ ਤੇਲ ਦੇ ਟੀਨ ਪਹੁੰਚਾ ਰਹੀਆਂ ਹਨ, ਉਹਨਾਂ ਪ੍ਰਤੀ ਬੇਨਤੀ ਹੈ ਅਗਰ ਕਿਲੋ ਕਿਲੋ ਦੇ ਪਾ- ਅ, ਤੇਲ ਦੀਆਂ ਬਾਟਲਾਂ ਹੋ ਜਾਣ, ਕਿਲੋ ਕਿਲੋ ਦੇ ਖੰਡ ਦੇ ਪੈਕਟ, ਅ, ਆਟਾ ਚਾਵਲ ਪੰਜ ਕਿਲੋ ਦਸ ਕਿਲੋ ਦੀ ਪੈਕਿੰਗ, ਦਾਲਾਂ ਕਿਲੋ ਕਿਲੋ ਦੀ ਪੈਕਿੰਗ, ਇਸ ਤਰ੍ਹਾਂ ਦੀ ਛੋਟੀ ਪੈਕਿੰਗ ਜਿਤਨੀ ਹੈ ਉਹ ਪਹੁੰਚਾਉਣ ਦੀ ਕਿਰਪਾਲਤਾ ਕਰੋ ਜੀ।
ਤੇਲ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਆਪ ਜੀ ਜਾਣਦੇ ਹੀ ਹੋ ਕਿ ਅੱਜ ਕੱਲ੍ਹ ਜਿਹੜੇ ਹਿੰਦੁਸਤਾਨ ਦੇ ਹਾਲਾਤ ਹਨ, ਜਿਹੜੇ ਜਿੱਥੇ ਵੀ ਸਾਡਾ ਏਰੀਆ ਹੈ, ਜਿੱਥੇ ਵੀ ਹਿੰਦੁਸਤਾਨ ਦੇ ਵਿੱਚ ਹੈ ਕਿ ਬਗੈਰ ਕੋਈ ਤੇ ਮਜ਼ਹਬ ਮਿਲਤ ਅਸਲ ਜਿਹੜੀ ਹੈ ਇੱਥੇ ਜਿਹੜਾ ਉਹਦੇ ਵੀ ਜਿਹੜੀ ਹੈ ਡੋਨੇਸ਼ਨ ਲੋਕ ਕਰ ਰਹੇ ਹਨ, ਜਿਸ ਦੇ ਵਿੱਚ ਹਰ ਕਿਸਮ ਦੀ ਜਿਹੜੀ ਵੈਰਾਈਟੀ ਜਿਹੜੀ ਉੱਥੇ ਦੀ ਮੰਗ ਹੈ, ਤਕਰੀਬਨ ਆਟਾ, ਚਾਵਲ, ਹੋਰ ਡਰਾਈ ਚੀਜ਼ਾਂ ਜਿਤਨੀਆਂ ਵੀ ਹਨ, ਕੱਪੜੇ, ਅ, ਚਾਦਰਾਂ, ਅ, ਸ਼ਾਲ, ਉਸ ਤੋਂ ਬਾਅਦ ਕੰਬਲ, ਹਰ ਕਿਸਮ ਦੀ ਮਦਦ ਕਰਦੀ ਹੈ, ਕਿਉਂਕਿ ਜਿਸ ਜਗ੍ਹਾ ਦਾ ਸੰਗਤ ਦਾ ਵੀ ਉਤਸ਼ਾਹ ਦੇਖਿਆ ਗਿਆ। ਅੱਜ ਸ਼ਾਮ ਦੇ ਚਾਰ ਵਜੇ ਤੋਂ ਮਾਤਾ ਨੇ ਇਹ ਕੰਮ ਸ਼ੁਰੂ ਕੀਤਾ ਨੌਜਵਾਨਾਂ ਨੇ, ਤੇ ਸਭ ਪੁੰਛ ਦੇ ਜਿੰਨੇ ਨੌਜਵਾਨ ਬੱਚੇ ਤੇ ਸਾਰੇ ਮਹੱਲੇ ਦੇ, ਖਾਸ ਕਰਕੇ ਸਾਡੇ ਪੁੰਛ ਦੇ, ਇਹ ਸਾਰੇ ਕੰਮ ਕਰ ਰਹੇ ਹਨ। ਮੈਂ ਇਹਨਾਂ ਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕ ਦਿੰਦਾ, ਕਿਉਂਕਿ ਐਸੇ ਮੌਕੇ ਤੇ ਕਿਉਂਕਿ ਮੁਲਕ ਤੇ ਭੀੜ ਪਏ ਤੇ ਕੋਸ਼ਿਸ਼ ਕਰਨੀ ਚਾਹੀਦੀ ਹੈ।